ਕਿੰਨਾ ਕਾਲੇ?
ਦੁੱਧ 10 ਲੀਟਰ ਠੰਡਾ ਹੈ ਜੀ।
ਪੂਰਾ?
ਹਾਂਜੀ।
ਤਸੱਲੀ ਕਰਾ ਦੇਂਗਾ?
ਹਾਂਜੀ, ਹਾਂਜੀ।
ਠੀਕ ਹੈ, ਇੱਕ ਵਾਰੀ ਨੰਬਰ ਬੋਲ।
90500।
14 ਮਹੀਨਿਆਂ ਦੀ ਆ।
14 ਮਹੀਨਿਆਂ ਦੀ।
ਹਾਂਜੀ।
ਇਹਦੀ ਮਾਂ ਦਾ ਦੁੱਧ ਬਈ?
ਮਾਂ ਦਾ ਦੁੱਧ ਮਾਲਕ ਕਹਿੰਦਾ 13 ਕਿਲੋ ਆ।
ਠੀਕ ਹੈ।
ਮੱਝ ਖੜੀ ਆ, ਦੇਖੀ ਆ।
ਮੱਝ ਖੜੀ ਆ।
ਹਾਂਜੀ।
ਸਿੰਗ ਸੁੰਗ ਕੁੰਡਾ ਕਰਦੀ ਹੁੰਦੀ ਹੈ ਨਾ?
ਹਾਂਜੀ।
ਤੇ ਕੀ ਮੁੱਲ ਕਰਦਾ ਬਾਈ? ਉਹਨਾਂ ਬਾਈ ਹਰਿਆਣੇ ਦੇ ਵਿੱਚੋਂ ਲੈ ਕੇ ਆਇਆ ਮਾਨਸਾ ਮੰਡੀ ਤੇ। ਤਿੰਨ ਚਾਰ ਨਗ ਨੇ ਬਾਈ ਕੋਲੇ ਤੇ ਵਧੀਆ ਵਪਾਰ ਦਾ ਕੰਮ ਆ। ਲੈ ਤੋਰ ਬਾਈ ਕਰਾਂ, ਇੱਕ ਨੰਬਰ ਤੋਂ ਆਪਾਂ ਤੁਰਦੀ ਦਿਖਾਉਣਾ ਝੋਟੀ, ਤੇ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਸਾਹਮਣੇ ਬੱਚਾ ਵੀ ਦੇਖ ਸਕਦੇ ਹੋ ਨਾ। ਤਾਜੀ ਤਾਂ ਨਹੀਂ ਹੈਗੀ, ਮੰਨ ਲਾ ਥੋੜਾ ਟਾਈਮ ਹੋਇਆ ਸੂਈ ਨੂੰ, ਡੇਢ ਮਹੀਨਾ 2 ਮਹੀਨੇ ਸੂਈ ਲਗਭਗ ਹੈਗੀ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਗੱਲਬਾਤ ਪੁੱਛਾਂਗੇ। ਥਣ ਲੇਵਾ ਬਿਲਕੁਲ ਸਾਫ਼ ਹਨਾ, ਰੇਟ ਬਾਈ ਕੋਲੇ ਜਾਇਜ਼ ਆ, ਜੈਨੂਅਨ ਜੇ ਰੇਟ ਨੇ, ਕਿਉਂਕਿ ਜਿਵੇਂ ਹੁਣ ਰੇਟ ਮੰਨ ਲਾ ਗੱਲ ਕਰੀਏ ਤਾਂ ਤੇਜ਼ੀ ਆ ਪੂਰੀ ਫੁੱਲ ਹਨਾ, ਸੂਆ ਹੈ ਨਹੀਂ ਤੇ ਮੱਝਾਂ ਦੀ ਮੁੱਲ ਤੇਜ਼ੀ ਆ। ਬੰਨ੍ਹ ਦੇ ਬਾਈ, ਸਾਫ਼ ਥਣ ਲੇਵੇ ਬਿਲਕੁਲ ਜਮਾ ਤੇ ਟਾਈਟ ਜੇ ਲੇਵੇ ਦੀ ਆ। ਬਾਕੀ ਬਾਈ ਨੂੰ ਪੁੱਛਦੇ ਆ, ਮਾਂਗਰ ਕੱਟੀ ਹੈਗੀ, ਕਿੰਨਾ ਦੁੱਧ ਬਾਦਾ, ਕੀ ਗੱਲਬਾਤ ਆ, ਪੂਰੀ ਜਾਣਕਾਰੀ ਲੈ ਕੇ ਦੇਣਾ। ਉਰਾਂ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਤੇ ਨਾਮ ਦੱਸੋ ਬਾਈ ਪਹਿਲਾਂ।
ਕਾਲਾ ਰਾਮ ਹੈ ਜੀ।
ਠੀਕ ਆ। ਕਾਲੇ, ਪਿੰਡ ਕਿਹੜਾ ਬਾਈ ਆਪਣਾ?
ਪਿੰਡ ਖਰਕਾ ਹੈ ਜੀ, ਜ਼ਿਲ੍ਹਾ ਕੈਥਲ ਹੈ।
ਜ਼ਿਲ੍ਹਾ ਕੈਥਲ, ਐਡੀ ਦੂਰ ਆਏ ਨੇ ਹੋ?
ਹਾਂਜੀ।
ਠੀਕ ਆ, ਤੇ ਕਿੰਨੇ ਟਾਈਮ ਦੀ ਸੂਈ ਆ ਕਾਲੇ ਇਹ?
ਸੂਈ ਤਾਂ ਹੋਈ ਹੈ ਜੀ 3 ਕੁ ਮਹੀਨਿਆਂ ਦੀ।
3 ਮਹੀਨਿਆਂ ਦੀ।
ਹਾਂਜੀ।
ਮਗਰ ਕੱਟੀ ਹੈ ਨਾ?
ਮਗਰ ਕੱਟੀ ਹੈ ਜੀ, 1 ਮਹੀਨੇ ਦੀ ਅੱਗੇ ਦੀ ਵੀ ਆ।
ਅੱਛਾ, ਟੀਕਾ ਭਰਾਇਆ ਹੋਇਆ ਜੀ?
ਹਾਂਜੀ, ਟੀਕਾ ਭਰਾਇਆ ਹੋਇਆ ਜੀ।
ਤੋਕੜਾਂ ਚ ਆ ਜਾਂਦੀ ਆ?
ਹਾਂਜੀ।
ਤੇ ਦੁੱਧ ਕਿੰਨਾ ਕਾਲੇ?
ਦੁੱਧ 10 ਲੀਟਰ ਠੰਡਾ ਹੈ ਜੀ।
ਪੂਰਾ?
ਹਾਂਜੀ।
ਤਸੱਲੀ ਕਰਾ ਦੇਂਗਾ?
ਹਾਂਜੀ, ਹਾਂਜੀ।
ਠੀਕ ਹੈ, ਇੱਕ ਵਾਰੀ ਨੰਬਰ ਬੋਲ।
90537 59328।
ਠੀਕ ਹੈ, ਏਰੀਆ ਆਪਣਾ ਹੈਗਾ?
ਖਰਕਾ।
ਖਰਕਾ ਨਹੀਂ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਕੈਥਲ ਪੈਂਦਾ।
ਕੈਥਲ, ਕੈਥਲ ਤੋਂ ਆਇਆ ਬਾਈ ਹਰਿਆਣੇ ਦੇ ਵਿੱਚੋਂ। ਤੇ ਰੇਟ ਦੀ ਗੱਲ ਆਂਦੀ ਕਾਲੇ, ਰੇਟ ਕੀ ਕਰਤਾ?
ਰੇਟ 85,000 ਦੀ ਦੇਣੀ।
ਹਾਂ ਨਾ?
ਹਾਂ ਨਾ ਜੀ।
ਲੈ ਮਿੱਤਰੋ, 85,000 ਦੀ ਬਾਈ ਕਹਿੰਦਾ ਦੇਣੀ ਆ, 1 ਮਹੀਨਾ ਹੋ ਗਿਆ ਟੀਕਾ ਤਰਾਏ ਨੂੰ, ਉਹ ਕਿਸਮਤ ਅਗਲੇ ਦੀ, ਹਨਾ?
ਹਾਂਜੀ, ਉਹ ਕਿਸਮਤ ਦੁੱਧ 10 ਕਿਲੋ।
ਕੱਟੀ ਆ, ਦੁੱਧ ਹੈਗਾ? 10 ਕਿਲੋ ਮਿਣ ਕੇ ਲੈ ਜਾਓ।
ਠੰਡਾ। ਬਿਲਕੁਲ। ਮਿਣ ਕੇ ਡੱਬੇ ਮਾਰ ਕੇ ਲੈ ਜਾਊਗਾ।
ਡੱਬਾ ਮਾਰ ਕੇ ਲੈ ਜਾਓ ਬਾਈ। ਤੇ ਬਾਕੀ ਜਿਹੜੀ ਗੱਲ ਹੋਈ ਬਾਈ ਕਹਿੰਦਾ ਉਹੀ ਦੱਸਾਂਗੇ। ਤੇ 2 ਨੰਬਰ ਤੋਰ ਬਾਈ ਕਾਲੇ। 2 ਨੰਬਰ ਤੇ ਇੱਕ ਤਾਜੀ ਸੂਈ ਹੋਈ ਆ ਤੇ ਜਮਾ ਬਿਲਕੁਲ ਹਨਾ, ਬੱਚਾ ਦੇਖ ਲਓ ਤੁਸੀਂ, ਤਾਜੀ ਜਮਾ। ਤੇ ਇਹ ਵੀ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਈਏ ਤੇ ਬਾਕੀ ਇਹਦੀ ਵੀ ਡਿਟੇਲ ਆਪਾਂ ਜਿਹੜੀ ਲੈ ਕੇ ਦੇਵਾਂਗੇ। ਸਭ ਤੋਂ ਘੱਟ ਜੇ ਮੁੱਲ ਦੀਆਂ ਬਾਈ ਕੋਲੇ ਮੱਝਾਂ ਨੇ, ਜਿਵੇਂ ਆਪਾਂ ਕਹਿ ਦਈਏ ਹਰਿਆਣੇ ਦੇ ਵਿੱਚੋਂ ਰੇਟਾਂ ਦਾ ਕਈ ਵਾਰ ਫਰਕ ਹੁੰਦਾ ਨਾ। ਪਸ਼ੂ ਠੀਕ ਨੇ, ਬਾਹਲੇ ਮਾੜੇ ਵੀ ਨਹੀਂ ਤੇ ਬਾਹਲੇ ਚੰਗੇ ਵੀ ਨਹੀਂ, ਵਧੀਆ ਨਾਰਮਲ ਪਸ਼ੂ ਨੇ। ਜੇ ਕਈ ਵਾਰ ਭਰਾ ਨੇ ਕਿਸੇ ਨੇ ਨਾਰਮਲ ਰੇਟਾਂ ਵਾਲੇ ਜਿਹੜੇ ਪਸ਼ੂ ਲੈਣੇ। ਬਾਕੀ ਇਹਦੀ ਵੀ ਆਪਾਂ ਡਿਟੇਲ ਜਿਹੜੀ ਕਾਲੇ ਤੋਂ ਲੈ ਕੇ ਦਿੰਨੇ ਆ।
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै तै लेके आओ राइट एच। राइट एच ने 10-10 ml तड़के सांझ रोटियां में चोपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद, राइट एच।
ਤਾਜੀ ਸੂਈ ਹੋਈ ਆ ਤੇ ਪੂਰੀ ਗੱਲਬਾਤ ਜਿਹੜੀ ਬਾਈ ਨਾਲ ਕਰਾਉਣੀ। ਕਾਲੇ, ਇਹ ਜਿਹੜੀ ਆਪਾਂ ਝੋਟੀ ਬਾਈ ਦਿਖਾਤੀ, ਇਹ ਕਿੰਨਵੇਂ ਸੂਏ ਆ?
ਇਹ ਬਾਈ ਦੂਸਰੇ ਸੂਏ।
ਦੂਜੇ ਸੂਏ?
ਹਾਂਜੀ।
ਠੀਕ ਹੈ, ਕੈ ਦਿਨ ਹੋ ਗਏ ਅੱਜ?
ਇਹਨੂੰ ਆਏ ਛੇਵਾਂ ਦਿਨ ਹੋ ਗਿਆ ਸੂਈ ਨੂੰ।
6 ਦਿਨ ਸੂਈ ਹੈ। ਦੁੱਧ?
ਹਾਂਜੀ, ਦੁੱਧ 9 ਕਿਲੋ ਤਿਆਰ ਹੈ ਜੀ।
ਪੂਰਾ?
ਪੂਰਾ ਜੀ, ਠੰਡਾ।
ਮਗਰ ਬੱਚਾ ਕੱਟਾ ਕੱਟੀ?
ਕੱਟੀ ਹੈ ਜੀ ਮਗਰ।
ਮਗਰ ਕੱਟੀ ਹੈ, 9 ਦਿਨਾਂ ਸੂਈ ਆ। ਦੁੱਧ?
ਦੁੱਧ 9 ਕਿਲੋ ਹੈ।
6 ਦਿਨਾਂ ਸੂਈ ਆ, 9 ਕਿਲੋ ਤਿਆਰ ਆ।
ਹਾਂਜੀ।
ਤੇ ਇਹਦਾ ਰੇਟ ਕਾਲੇ?
ਇਹਦਾ 1.5 ਹੈ ਜੀ।
1.5, ਮਾਣ ਤਾਣ?
ਮਾਣ ਤਾਣ 90 ਦੀ ਦਊਂਗਾ ਜੀ।
ਪੂਰੇ ਦੀ?
ਹਾਂਜੀ।
ਲੈ ਮਿੱਤਰੋ, ਬਾਈ ਕਹਿੰਦਾ ਪੂਰੇ 90 ਦੇ ਦੂ। ਤੇ ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਤਸੱਲੀ ਲੈ ਸਕਦੇ ਹੋ। ਤੇ ਦੋ ਡੰਗ ਕਾਲੇ ਜੀ, ਕਈ ਵਾਰ ਅਗਲਾ ਕਹਿੰਦਾ ਚੋ ਕੇ ਦੇਖ ਲਈਏ, ਕੋਈ ਚੱਕਰ?
ਦੋ ਟਾਈਮ ਆਪਣੀ, ਤਿੰਨ ਟਾਈਮ ਚੋ ਜੀ।
ਤਸੱਲੀ ਕਰੀ।
ਹਾਂਜੀ।
ਫੇਰ ਲਵੇ, ਹੈਨਾ?
ਹਾਂ, ਫੇਰ ਡੱਬੇ ਮਾਰ ਕੇ ਹਾਂਜੀ।
ਤਸੱਲੀ ਕਰਕੇ ਮਿੱਤਰੋ ਫੇਰ ਲਿਓ। ਤੇ ਤੀਜੇ ਨੰਬਰ ਵਾਲੀ ਝੋਟੀ ਵੀ ਦਿਖਾ ਦੇ ਇੱਕ ਵਾਰੀ।
ਖੋਲ ਕੇ ਦਿਖਾ।
ਤੇ ਇੱਕ ਬਾਈ ਕੋਲੇ ਤੀਜੇ ਨੰਬਰ ਤੇ ਝੋਟੀ ਆ, ਲਾ ਦੇ ਬਾਈ ਦੇ। ਤੀਜੇ ਨੰਬਰ ਤੇ ਇਹ ਬਾਈ ਅੱਡ ਦੇ ਨਾਲ ਹੀ ਆ ਇਹਦੇ, ਤੇ ਝੋਟੀ ਤੋਰ ਕੇ ਦਿਖਾਉਣੇ ਆ।
ਲੈ।
ਤੋਰ ਬਾਈ ਝੋਟੀ। ਨਹੀਂ ਨਹੀਂ, ਕੋਈ ਨਹੀਂ। ਤੇ ਬਾਕੀ ਇਹ ਵੀ ਕੁਛ ਕੁ ਟਾਈਮ ਦੀ ਸੂਈ ਹੋਈ ਆ, ਸਾਫ ਥਣ ਲੇਵਾ, ਜਾਇਜ਼ ਮੁੱਲ ਦੀਆਂ, ਜਮਾਂ ਘੱਟ ਰੇਟ ਦੀਆਂ, ਹਨਾ। ਜਿਵੇਂ ਹੁਣ ਕਈ ਵਾਰ ਨਾ ਮੰਡੀਆਂ ਤੇ ਵੀ ਬਹੁਤ ਜ਼ਿਆਦਾ ਰੇਟ ਹੋਏ ਪਏ ਨੇ, ਇਹਦੇ ਕਰਕੇ ਬਾਈ ਕੋਲੇ ਜਮਾਂ ਇਹ ਹੈਗੀ ਸੂਈ ਮਹੀਨੇ ਕੁ ਦੀ ਆ ਤੇ ਮਹੀਨਾ ਡੇਢ ਮਹੀਨੇ ਦੀ। ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਆਏ। ਝੋਟੀ ਚੰਗੀ ਆ, ਕੱਦਾ ਬਾਰਾ ਵਧੀਆ, ਥਣ ਲੇਵਾ ਸਾਫ ਆ। ਮੋੜ ਲਾ ਬਾਈ, ਬੰਨ੍ਹ ਦੇ ਬਾਈ, ਬੰਨ੍ਹ ਦੇ। ਕਈ ਵਾਰ ਮੰਨ ਲਾ ਅਗਲਾ ਮਹੀਨੇ ਡੇਢ ਮਹੀਨੇ ਸੂਈ ਲੈ ਲੈਂਦਾ, ਘੱਟ ਪੈਸੇ ਲਾਉਣੇ ਹੁੰਦੇ ਆ। ਜਿਵੇਂ ਹੁਣ ਆਪਾਂ ਕਹਿ ਦਈਏ ਨਾ ਤਾਜ਼ਿਆਂ ਤੇ ਜ਼ਿਆਦੇ ਰੁਪਈਏ ਲੱਗਦੇ ਆ, ਉਸ ਕਰਕੇ ਜਾਇਜ਼ ਰੇਟ ਦੀਆਂ ਮੱਝਾਂ ਤੁਹਾਨੂੰ ਦਿਖਾਉਣ ਲੱਗਿਆ। ਬਹੁਤ ਭਰਾਵਾਂ ਦੇ ਫੋਨ ਵੀ ਆਉਂਦੇ ਨੇ, ਕਮੈਂਟ ਵੀ ਆਉਂਦੇ ਨੇ ਵੀ ਕੋਈ ਨਾਰਮਲ ਰੇਟਾਂ ਦੀਆਂ ਜਿਹੜੀਆਂ ਪਸ਼ੂ ਦਿਖਾਏ ਜਾਣ, ਹਨਾ। ਤੇ ਇਸ ਕਰਕੇ ਅੱਜ ਆਪਾਂ ਨਾਰਮਲ ਰੇਟ ਆ ਜਿਹੜੇ ਉਹ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ।
ਹਾਂ, ਉਰੇ ਜੋ ਬਾਈ। ਹਾਂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤੇ ਨਾਮ ਦੱਸਿਓ ਬਾਈ ਪਹਿਲਾਂ ਤਾਂ।
ਸੁਖਵਿੰਦਰ ਰਾਮ।
ਠੀਕ ਹੈ, ਸੁਖਵਿੰਦਰ ਰਾਮ।
ਹਾਂਜੀ।
ਠੀਕ ਆ। ਤੇ ਬਾਈ ਜੇ ਆਪਾਂ ਗੱਲ ਕਰ ਲਈਏ, ਝੋਟੀ ਜਿਹੜੀ ਆਪਾਂ ਦਿਖਾਈ ਹੈ ਤੋਰ ਕੇ, ਕਿੰਨਵੇਂ ਸੂਏ ਆ?
ਪਹਿਲਣ ਹੈ ਜੀ।
ਪਹਿਲਣ।
ਚਾਰ ਦੰਦ ਕੱਟੀ ਹੈ।
ਚਾਰ ਦੰਦ ਕੱਟੀ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਮਹੀਨਾ ਜੀ।
ਮਹੀਨਾ। ਦੁੱਧ ਹੁਣ ਬਾਈ ਕਿੰਨਾ?
ਦੁੱਧ 10 ਕਿਲੋ।
ਪੂਰਾ?
ਹਾਂ।
ਮਨਾ ਦੇਗਾ?
ਹਾਂ।
10 ਕਿਲੋ ਦੁੱਧ ਮਿੱਤਰੋ ਤਿਆਰ ਆ, ਪਹਿਲਣ ਆ, ਕੱਟੀ, ਦੋ ਦੰਦ, ਹਨਾ?
ਹਾਂ, ਚਾਰ ਦੰਦ।
ਚਾਰ ਦੰਦ, ਚਾਰ ਦੰਦ ਕੱਟੀ ਆ। ਤੇ ਇੱਕ ਵਾਰੀ ਨੰਬਰ ਬੋਲ ਬਾਈ, ਫੋਨ ਨੰਬਰ।
98173 66909।
ਤੇ ਬਾਈ ਰੇਟ ਦੀ ਗੱਲ ਦੀ, ਰੇਟ ਕੀ ਕਰਤਾ?
ਰੇਟ 1.40 ਕਰਦੇ।
1.40, ਮਾਣ ਤਾਣ ਹੋ ਜਾਊਗਾ?
ਹਾਂ, ਹੋ ਜਾਊਗਾ।
ਲੈ ਮਿੱਤਰੋ, ਮਾਣ ਤਾਣ ਹੋ ਜੂ, ਰੇਟ 1.40 ਆ। ਥੋੜ੍ਹਾ ਜਿਹਾ ਕਿਉਂ ਝੋਟੀ ਚੰਗੀ ਆ, ਪਹਿਲੀ ਆ, ਪਹਿਲੇ ਸੂਏ ਆ, ਤੇ ਤਾਂ ਕਰਕੇ ਰੇਟ ਕਰ ਮੰਨ ਲਾ ਉਸ ਹਿਸਾਬ ਚੀਜ਼ ਦਾ ਕਰਿਆ। ਮਨਜੀਤ ਲਈ ਫਿਰਦਾ, ਝੋਟੀ ਆ ਗੱਭਣ, ਤੇ ਤੋਰ ਕੇ ਦਿਖਾ ਦਈਏ ਇੱਕ ਵਾਰੀ ਤੇ ਫੇਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੋਰਦੀ ਤੁਸੀਂ ਚੈੱਕ ਕਰ ਲਓ, ਝੋਟੀ ਹੈ ਹਵਾਨਾ ਹੂਨਾ ਖੋਲਦੀ ਆਉਂਦੀ ਹੈ, ਕੱਚੀ ਆ ਕੁਛ ਟਾਈਮ ਦੀ।
ਤੇ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ ਮਨਜੀਤ ਤੋਂ। ਮਨਜੀਤ ਪੱਕਾ ਖਿਡਾਰੀ ਹੈ ਜਿਵੇਂ ਆਪਾਂ ਕਹਦੀ ਹਨਾ, ਤੇ ਪੁਰਾਣਾ ਕੰਮ ਆ ਬਾਈ ਦਾ ਵਪਾਰ ਦਾ ਤੇ ਸੇਲ ਪਰਚੇਜ ਦਾ ਹਨਾ, ਤੇ ਬਾਕੀ ਦਵਾਉਣ ਦਾ। ਜੇਕਰ ਕਿਸੇ ਭਰਾ ਨੇ ਮੰਨ ਲਓ ਕੋਈ ਮੱਝ ਚੰਗੀ ਤਸੱਲੀ ਵਾਲੀ ਪੂਰੀ ਗੜਕਾ ਕੇ ਲੈਣੀ ਤਾਂ ਮਨਜੀਤ ਨਾਲ ਸੰਪਰਕ ਕਰ ਲਿਓ। ਮਨਜੀਤ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ, ਕਿੰਨਾ ਕੁ ਟਾਈਮ ਲਊ, ਕਿੰਨਾ ਦੁੱਧ ਕੱਢ ਦੂ। ਆ ਜਾ ਮਨਜੀਤ ਉਰੇ ਕਰਾਂ।
ਆ ਗਈ।
ਲਾਂਬੇ ਦਿੰਦੇ ਨੇ ਬਾਈ। ਸਤਿ ਸ਼੍ਰੀ ਅਕਾਲ ਮਨਜੀਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਇੱਕ ਵਾਰੀ।
ਤੁਹਾਡਾ ਚੈਨਲ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ, ਠੀਕ ਹੈ, ਸਤਿ ਸ਼੍ਰੀ ਅਕਾਲ। ਪ੍ਰਮਾਤਮਾ ਦਾ ਉਮੀਦ ਕਰਦਾ ਸਾਰੇ ਤਰੱਕੀਆਂ ਬਖਸ਼ੇ ਰੱਬ ਪ੍ਰਮਾਤਮਾ, ਲੰਬੀਆਂ ਉਮਰਾਂ ਬਖਸ਼ੇ, ਠੀਕ ਹੈ।
ਮਨਜੀਤ, ਇੱਕ ਵਾਰੀ ਐਡਰੈਸ ਬੋਲ ਬਾਈ ਪਹਿਲਾਂ।
ਹਾਂਜੀ, ਮੇਰਾ ਨਾਮ ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਆ।
ਮੇਰਾ ਮੋਬਾਈਲ ਨੰਬਰ ਹੈਗਾ 98152 34329।
ਜੀ। ਜੀ।
ਮੋਬਾਈਲ ਨੰਬਰ ਹੈਗਾ 98152
34329।
ਹਾਂਜੀ।
ਮਨਜੀਤ, ਜੇ ਆਪਾਂ ਗੱਲ ਕਰ ਲਈਏ ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਤੀ, ਤਾਂ ਕਿੰਨੇ ਸੂਏ ਸੂਗੀ?
ਹਾਂਜੀ ਹਾਂਜੀ। ਇਹ ਬਾਈ ਪਹਿਲਾਂ ਨੂੰ ਸੂਣਾ ਨੇ।
ਪਹਿਲੇ ਸੂਏ।
ਹਾਂਜੀ ਹਾਂਜੀ।
ਕਿੰਨਾ ਟਾਈਮ ਰਹਿ ਗਿਆ?
ਮੰਨ ਲਾ ਲੈ ਜੂਗੀ 10 ਦਿਨ ਲੈ ਜੇ, 8 ਲੈ ਜੇ।
ਠੀਕ ਆ।
ਹਾਂ,
ਵੀ ਕਈ ਵਾਰ ਮੰਨ ਲਾ ਪਸ਼ੂ ਵੱਧ ਵੀ ਕੱਢ ਦਿੰਦਾ ਹਨਾ।
ਨਹੀਂ ਨਹੀਂ, ਵੱਧ ਨਹੀਂ ਕੱਢਦੀ, 10 ਤੋਂ ਘੱਟ ਘੱਟ।
8 ਦਿਨ ਕੱਢ ਦੂ।
ਹਾਂਜੀ, 8-7 ਦਿਨਾਂ 'ਚ ਵੀ ਸੋ ਸਕਦੇ।
ਠੀਕ ਆ, 8-10 ਦਿਨ ਤਾਂ ਕੱਢੂਗੀ।
ਹਾਂ
ਤੇ ਲੇਵਾ ਜਾਂ ਕਿ ਜਿਉਂ ਜਿਉਂ ਖੜੀ ਰਹੂ ਤਾਂ ਵਧੀਆ ਤਿਆਰ ਕਰੀ ਜਾਊ।
ਬਈ, ਬਹੁਤ ਢੰਗ ਚੰਗੇ ਕਰਕੇ ਲੈਤੀ ਆ, ਠੀਕ ਹੈ। ਹਰ ਇੱਕ ਚੰਗਾ ਸਿੰਗ ਸੁੰਗ, ਕੰਡੀਸ਼ਨ, ਪਿੱਠ ਪੁੱਠ ਦੀ ਸਾਰੀ ਚੀਜ਼ ਦੇਖ ਕੇ ਲੈਤੀ ਆ।
ਦੁੱਧ ਵਾਲੇ ਕਰੈਕਟਰ ਦੇਖ ਕੇ। ਥੋੜਾ ਮਨਜੀਤ ਐ ਨਹੀਂ ਲੱਗਦਾ ਜਿਵੇਂ ਦੂਜੇ ਸੂਏ ਸੂ ਵੱਡੀ ਲੱਗਦੀ ਹੁੰਦੀ ਆ।
ਨਹੀਂ, ਕਈ ਵਾਰੀ ਉਹਦਾ ਵੱਡਾ ਹੋ ਕੇ ਪਸ਼ੂ ਰਲਿਆ ਹੁੰਦਾ ਖਰਾ, ਤੇ ਢੰਗ ਜਿੰਨੇ ਕਹਿੰਦੇ ਉਹਨੇ ਚੰਗੇ ਨੇ।
ਹਾਂ, ਬਾਕੀ ਥਣ ਲੇਵਾ ਠੀਕ ਆ ਨਾ, ਸਾਫ ਹੈ।
ਹਲੇ ਕੱਟੀ ਨੇ ਹੋਰ ਉਹ ਕਰਨਾ ਇਹਨੇ। ਹਾਂਜੀ ਹਾਂਜੀ।
ਤੇ ਕਿੰਨੇ ਕ ਦੁੱਧ ਦੀ ਉਮੀਦ ਰੱਖ ਕੇ ਚੱਲਿਆ ਮਨਜੀਤ?
ਬਈ ਦੇਖੋ, ਮੰਡੀਆਂ ਤਾਂ ਜ਼ਿਆਦਾਤਰ 15-16 ਦਾ ਘੱਟ ਕੋਈ ਕਹਿੰਦਾ ਨਹੀਂ, ਪਰ ਅਸੀਂ ਕਹਿੰਦੇ 9 ਤੇ 10 ਦੇ ਵਿੱਚ ਦੁੱਧ ਦੇਊਗੀ, 10 11 ਵੱਧ ਤੋਂ ਵੱਧ।
10 ਮੰਨ ਲਾ ਦੇ ਦੂ, ਵੀ 10 ਮੰਨ ਕੇ ਲੈ ਜੇ।
ਹਾਂਜੀ ਹਾਂਜੀ, ਇੱਥੇ ਹੀ ਦੇਊਗੀ, ਦੇਖ 10 ਕਿਲੋ। ਹਾਂਜੀ
ਠੀਕ ਹੈ, ਕਈ ਵਾਰ ਵਾਲਾ 12 13 ਕਹਿੰਦਾ ਵੀ ਉਹ ਗੱਲ ਨਹੀਂ।
ਬਾਈ ਯਾਰ, ਝੂਠ ਦਾ ਤਾਂ ਫਾਇਦਾ ਹੀ ਨਹੀਂ, ਝੂਠ ਮਾਰ ਕੇ ਤਾਂ ਮੈਂ 20 ਕਹਿ ਦਿੰਦਾ, ਕੀ ਫਾਇਦਾ ਉਹਦਾ?
ਹਾਂ, ਸਹੀ ਗੱਲ ਆ।
ਉਹ ਗੱਲਾਂ ਥੋੜੀਆਂ ਪੂਰੀਆਂ ਹੁੰਦੀਆਂ ਨੇ।
ਤੇ ਠੀਕ ਆ,
ਤੇ ਗੱਲ ਇਹ ਹੈ, ਗੱਲ ਉਨੀ ਕਰੋ ਜਿੰਨੀ ਜਾਇਜ਼ ਹੋ ਜੇ।
ਬਿਲਕੁਲ। ਕੱਲ ਨੂੰ ਗੱਲ ਦੇਣੀ ਆ ਜਾਂਦੀ ਹੈ ਨਾ।
ਹਾਂ, ਆਪਾਂ ਰੋਜ਼ ਮੰਡੀਆਂ ਤੇ ਆਉਣੇ ਆ, ਠੀਕ ਹੈ। ਕੱਲ ਨੂੰ ਅਗਲਾ ਆਖੇ ਯਾਰ ਤੂੰ ਕੀ ਕਹਿ ਰਿਹਾ ਤੇ ਨਿਬੜਿਆ ਕੀ।
ਤੇ ਮਨਜੀਤ ਰੇਟ ਦੀ ਗੱਲ ਆਂਦੀ ਆ ਬਈ, ਰੇਟ ਸੋਹਣਾ ਕੀ ਕਰਤਾ?
ਰੇਟ ਡੇਢ ਕਰੀ ਜਾਂਦੇ ਆ ਬਈ, ਸਵਾ ਦੇ ਦਾਂਗੇ।
1,25,000 ਦੀ ਮਾਨਤਾਨ।
ਹਾਂਜੀ ਹਾਂਜੀ। ਤੁਹਾਡਾ ਨਾਂ ਲੈ ਕੇ ਆਊ, ਜ਼ਰੂਰ ਕੀਤਾ ਜਾਊਗਾ, ਨਾਂ ਦਾ ਕੀ ਕੰਮ।
ਠੀਕ ਆ। ਲੈ ਮਿੱਤਰੋ, ਵੀਡੀਓ ਸ਼ੇਅਰ ਕਰਕੇ ਆਜੋ ਤੇ ਬਾਕੀ ਆਪਣਾ ਨਾਂ ਲੈ ਦਿਓ। ਬਾਈ ਮਨਜੀਤ ਕਹਿੰਦਾ ਮਾਨਤਾਨ ਜ਼ਰੂਰ ਕਰਾਂਗੇ। ਤੇ ਮਨਜੀਤ, ਇੱਕ ਦਿੱਕਤ ਆਉਂਦੀ ਆ ਬਾਈ, ਕਈ ਵਾਰ ਕੋਈ ਭਰਾ ਮੰਨ ਲਾ ਚੰਗੀਆਂ ਝੋਟੀਆਂ ਲੈਣ ਦੇ ਸ਼ੌਕੀਨ ਹੁੰਦੇ ਆ ਤੇ ਮਿਲ ਨਹੀਂ ਰਹੀਆਂ, ਆਪਣੇ ਕੋਲੇ ਹੁੰਦੀਆਂ ਇੱਕ ਦੋ ਘਰੇ?
ਹਾਂ ਹਾਂਜੀ ਹਾਂਜੀ, ਆਪਾਂ ਦਵਾ ਵੀ ਦਿੰਦੇ ਆ, ਪਿੰਡਾਂ ਚੋਂ ਵੀ ਦਵਾ ਦਿੰਦੇ ਆ, ਘਰੇ ਵੀ ਤਕਰੀਬਨ ਹੁਣ ਹੁੰਦੀਆਂ ਨੇ।
ਇੱਕ ਦੋ ਖੜੀ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ, ਤਾਜ਼ੀਆਂ ਸੂਈਆਂ।
ਨਾਲ ਕਿਉਂਕਿ ਹੁਣ ਗਾਹਕ ਇੱਧਰੋਂ ਘਟਿਆ ਹੋਇਆ, ਰੁੱਤ ਦੇ ਹਿਸਾਬ ਨਾਲ ਥੋੜੀ ਜਿਹੀ ਉਹ ਆ, ਪਿੰਡਾਂ ਚੋਂ ਕੱਢ ਲੈਂਦੇ ਇੱਕ ਦੋ, ਠੀਕ ਆ।
ਮੰਦਾ ਹਨਾ। ਨਹੀਂ ਮਨਜੀਤ, ਗਾਹਕ ਘੱਟ ਗਿਆ ਉਹ ਕਾਰਨ ਕੀ ਆ? ਕਿ ਸੀਜ਼ਨ ਕਰਕੇ
ਕਾਰਨ ਵੀਰੇ ਕੁਛ ਤਾਂ ਕੰਮ ਧੰਦੇ ਦਾ ਵੀ ਦਿੱਕਤ ਪਈ ਆ, ਕੁਛ ਬਾਹਰੋਂ ਵੀ ਗਾਹਕ ਘੱਟ ਆ ਰਿਹਾ, ਠੀਕ ਹੈ, ਉਹਦਾ ਕਰਕੇ ਦਿੱਕਤਾਂ ਹੋ ਜਾਂਦੀਆਂ ਨੇ।
ਸੀਜ਼ਨ ਆ ਗਿਆ।
ਤੇ ਵੈਸੇ ਮਾਲ ਨਿਕਲ ਰਿਹਾ, ਮਾਲ ਵਿਕ ਰਿਹਾ, ਇਹ ਮਾਲ ਦੀ ਕੋਈ ਘਾਟ ਨਹੀਂ।
ਠੀਕ ਆ। ਬਾਕੀ ਕਈ ਵਾਰ ਬਾਹਰੋਂ ਆ ਜਾਂਦਾ ਕੋਈ, ਆਪਾਂ ਕਹਿੰਦੇ ਨਾਲ ਪਿੰਡਾਂ ਚੋਂ।
ਹਾਂ ਬਈ, ਬਾਹਰੋਂ ਆਏ ਨੂੰ ਰਹਿਣ ਸਹਿਣ ਦੀ ਕੋਈ ਦਿੱਕਤ ਨਹੀਂ ਆਪਣੇ ਕੋਲੇ, ਠੀਕ ਆ।
ਠੀਕ ਹੈ, ਦੋ ਤਿੰਨ ਡੰਗ ਚੋ ਕੇ ਦੇਖ ਲੈ।
ਹਾਂਜੀ ਹਾਂਜੀ, ਪਿੰਡਾਂ 'ਚੋਂ ਵੀ ਆਪਾਂ ਮਾਲ ਲੈ ਕੇ ਦੇ ਦਿੰਦੇ ਆ, ਮੰਡੀਆਂ ਤੋਂ ਵੀ ਹਰੇਕ ਮੰਡੀ ਤੋਂ ਉਹ ਕਰਦੇ ਆ, ਠੀਕ ਆ।
ਠੀਕ ਹੈ।
ਘਰੇ ਇੱਕ ਦੋ ਲਿਆਉਣੇ ਆ, ਜ਼ਿਆਦਾ ਲਿਆਉਂਦੇ ਨਹੀਂ, ਠੀਕ ਆ।
ਜੇਕਰ ਮੰਨ ਲਾ ਪਿੰਡਾਂ 'ਚ ਦਵਾ ਦਿੰਦੇ ਵੀ।
ਹਾਂ ਜੀ, ਹਾਂ ਜੀ, ਪਿੰਡਾਂ
ਜੇ ਗੱਲ ਕਹਿੰਦਾ ਵੀ ਆਪਾਂ ਤਾਂ ਯਾਰ ਬਾਹਰੋਂ ਆ ਗਿਆ ਕੋਈ ਬਈ, ਆਪਾਂ ਨੂੰ ਤਾਂ 10 ਪਸ਼ੂ ਚਾਹੀਦੇ ਨੇ।
ਹਾਂ ਜੀ, ਹਾਂ, ਹਾਂ ਜੀ, ਹਾਂ ਜੀ, ਕੋਈ ਦਿੱਕਤ ਨਹੀਂ।
ਗੱਡੀ ਲੋਡ ਕਰ ਦਿਆਂਗੇ? ਲੈ ਵੀ ਰਹਿਣ ਸਹਿਣ ਦਾ ਪ੍ਰਬੰਧ ਹੈਗਾ, ਕਿਸੇ ਨੇ ਗੱਡੀ ਲੋਡ ਕਰਾਉਣੀ ਆ, ਠੀਕ ਆ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਠੀਕ ਆ, ਜਾਂਚ ਪਰਖ ਕੇ, ਤਨ ਡੰਗ ਚੋ ਕੇ, ਤਾਂ ਤਸੱਲੀ ਕਰਕੇ ਤੁਸੀਂ ਆਹ ਪਿੰਡਾਂ ਚੋਂ ਜਿਹੜਾ ਮਾਲ ਕੱਢ ਸਕਦੇ ਹੋ।
ਹਾਂ ਜੀ, 50-60 ਪਿੰਡ, ਤਕਰੀਬਨ 50-60 ਪਿੰਡ ਕਵਰ ਕਰਦਾ। ਠੀਕ ਆ।
ਤੇ ਬਾਕੀ ਮਨਜੀਤ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਮਨਜੀਤ ਐਡਰੈਸ ਹੋਰ ਬੋਲ ਦਿਓ ਬਾਈ।
ਹਾਂ ਜੀ, ਮੇਰਾ ਨਾਮ ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਆ।
ਮੇਰਾ ਮੋਬਾਈਲ ਨੰਬਰ ਹੈਗਾ 98152 34329।
ਲੈ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ।
ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਦਿੱਕਤ ਨਹੀਂ ਆਊਗੀ। ਚੰਗੇ ਦੁੱਧ ਵਾਲੀ ਝੋਟੀ ਤੁਹਾਨੂੰ ਭਾਲ ਕੇ ਦੇ ਦੂ, ਘਰੇ ਰੱਖਣੀ ਆ।
ਆਪਾਂ ਯਾਰ ਕੰਮ ਕਰਦੇ ਆ ਸ਼ੌਂਕ ਨਾਲ ਵੀਰੇ, ਗੱਲ ਹੀ ਇੱਕ ਆ, ਠੀਕ ਹਾਂ, ਪੁਰਾਣਾ ਕੰਮ ਆ, ਜਿੰਨਾ ਚਿਰ ਕਰਾਂਗੇ ਵਾਹਿਗੁਰੂ ਤੋਂ ਇਹੀ ਕਹਿਣਾ ਵੀ ਸ਼ੌਂਕ ਨਾਲ ਹੀ ਕਰਨਾ।
ਪੁਰਾਣਾ ਕੰਮ ਆ ਵੀ ਐ ਨਹੀਂ ਹੈਗਾ ਆਪਾਂ ਵੀ ਵਾਰ ਮੰਨ ਲਾ ਸੌਂਕ ਕੋਈ ਮਿਲ ਗਈ ਖਰੀਦੀ ਜਾਂ ਕੋਈ ਭਰਾ ਕੋਈ ਜਾਣ।
ਨਹੀਂ, ਨਹੀਂ, ਆਪਾਂ ਨੂੰ ਜ਼ਬਰਦਸਤੀ ਕੋਈ ਨਹੀਂ, ਠੀਕ ਆ ਨਾ, ਆਪਾਂ ਨੂੰ ਕਿਸੇ ਦਾ ਦਬਾਅ ਵੀ ਲੈਣੀਆਂ ਨੇ। ਹਾਂ, ਚੰਗਾ ਡੰਗਰ ਨਿਕਲ ਆਉਂਦਾ ਲੈ ਵੀ ਲੈਂਦੇ ਆ। ਨਹੀਂ, ਤਕਰੀਬਨ ਮੇਰੇ ਕੋਲ ਗਾਹਕ ਆਉਂਦੇ ਨੇ ਜ਼ਿਆਦਾਤਰ ਪਿੰਡਾਂ ਚੋਂ, ਆਪ ਹੀ ਉਹ ਕਰ
ਇੱਕ ਮੰਨ ਲਾ ਕੰਮ ਇਹ ਚੱਲੀ ਆਉਂਦਾ ਦਾਦੇ ਪੜਦਾਦਿਆਂ ਦੇ ਆਪਾਂ।
ਹਾਂ ਜੀ, ਹਾਂ ਜੀ, ਹਾਂ ਜੀ, ਉਹ
ਵੀ ਤਾਂ ਕਰਕੇ ਮੰਨ ਲਾ ਵੀ ਵਧੀਆ।
ਵੈਸੇ ਆਪਣਾ ਪ੍ਰਾਪਰਟੀ ਦਾ ਕੰਮ ਆ।
ਠੀਕ ਆ।
ਤੇ ਗੱਲ ਕਰ ਇੱਧਰ ਪੁਰਾਣਾ ਸਾਡਾ ਜੁੜੇ ਨੇ ਦਾਦਾ ਜੀ ਜੁੜੇ, ਪਾਪਾ ਜੀ, ਬਰਾਦਰ ਕਰਦਾ ਰਿਹਾ, ਉਹਦੀ ਡੈਥ ਹੋ ਗਈ ਸੀਗੀ 2000 ਚ। ਠੀਕ ਹੈ, ਤੇ
ਲੈ ਮਿੱਤਰੋ, ਸੰਪਰਕ ਕਰ ਲਿਓ ਬਾਈ ਨਾਲ, ਸੌਂਕੀਆ ਮੱਝ ਜੇ ਕੋਈ ਜਾਣੇ ਚੰਗੀ ਦੁੱਧ ਚੋ ਕੇ ਪੂਰੀ ਤਸੱਲੀ ਤੇ ਤੁਸੀਂ ਖਰੀਦ ਸਕਦੇ ਹੋ।
ਹਾਂਜੀ ਬਾਈ, ਜਦੋਂ ਮਰਜ਼ੀ ਆਓ, welcome.
ਲੈ ਮਿੱਤਰੋ ਨਾ ਬਾਈ ਕੋਲੇ ਤੋਰ ਕੇ ਦਿਖਾਉਣੇ ਬਾਈ ਦੇ ਜਿਹੜੇ ਪਸ਼ੂ ਅੱਜ ਲੈ ਕੇ ਆਏ, ਦੋ ਨਗ ਨੇ। ਤੇ ਤੋਰ ਗੱਗੀ ਇੱਕ ਨੰਬਰ ਵਾਲੀ। ਤੋਕੜ ਆ ਗਈ?
ਹਾਂ ਜੀ।
ਤੋਕੜ ਗੱਬਣ ਵੀ ਆ?
ਨਾ, ਗੱਬਣ ਤਾਂ ਥੋੜੇ ਟਾਈਮ ਦਿਨਾਂ ਦੀ ਹੈ ਤਾਂ।
ਗੱਬਣ ਹੈ ਨਹੀਂ? ਗੱਬਣ ਕੁਛ ਕੁ ਦਿਨਾਂ ਦੀ ਆ, ਖਾਲੀ ਮੰਨੋ ਹਨਾ, ਚੰਗੀ ਆ ਊਂ ਬਿਲਕੁਲ ਸਾਫ ਕਾਲੇ ਰੰਗ 'ਚ, ਵਧੀਆ ਥਣ ਲੇਵਾ ਕੁਆਲਿਟੀਦਾਰ। ਤੇ ਬਾਕੀ ਆਪਾਂ ਤੋਰ ਕੇ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ, ਕਿੰਨਾ ਦੁੱਧ ਆ, ਕਿੰਨੇ ਕੁ ਟਾਈਮ ਦੀ ਸੂਈ ਆ, ਬੱਚਾ ਨਾਲ ਆ ਬਿਲਕੁਲ। ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ, ਸਾਹਮਣੇ ਦੇਖ ਸਕਦੇ ਤੁਸੀਂ। ਤੇ ਚੰਗੀ ਹੈ ਨਾ ਦੁੱਧ ਪੀਣ ਵਾਲੀ, ਜਿਵੇਂ ਆਪਾਂ ਕਹਿ ਦਈਏ ਹੁਣ ਤਾਜ਼ੀਆਂ ਮੱਝਾਂ ਤੇ ਤਾਜ਼ੀਆਂ ਵਰਗੀ ਹੈ, ਹਵਾਨਾ ਹੂਨਾ ਵਧੀਆ ਜਿਹੜਾ ਜੋਸ਼ ਵਾਲਾ ਦਿਖਾਈ ਦਿੰਦਾ ਹਜੇ ਵੀ। ਤੇ ਪੂਰੀ ਜਾਣਕਾਰੀ ਲੈ ਕੇ ਦਿੰਨਾ, ਮਗਰ ਕੱਟੀ ਆ ਗਈ। ਗੱਗੀ ਬਾਈ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਨੂੰ 3 ਮਹੀਨੇ, 2.5 ਮਹੀਨੇ ਹੋਏ ਨੇ ਜੀ।
2.5-3 ਮਹੀਨੇ ਸੂਈ ਆ।
ਹਾਂਜੀ।
ਟੀਕਾ ਧਰਾਇਆ ਹੁਣ?
ਟੀਕਾ ਧਰਾਇਆ ਹੋਇਆ ਮਾਲਕ ਨੇ ਜੀ।
ਠੀਕ ਆ, ਵੀ ਮਾਲਕ ਇਹ ਤੋਂ ਲਈ ਆਪਾਂ ਉਹਨਾਂ ਨੇ ਦੱਸਿਆ।
ਹਾਂਜੀ।
ਕਿੰਨੇ ਕੁ ਦਿਨਾਂ ਦਾ?
ਇਹਨੂੰ 15 ਕੁ ਦਿਨ ਹੋਏ ਨੇ।
15 ਨੂੰ ਤਾਂ ਨਾ ਹੀ ਮੰਨਣਾ।
ਨਾ ਮੰਨ ਕੇ ਹਾਂਜੀ।
ਉਹਦਾ ਕਿਸਮ ਦਾ। ਤੇ ਹੁਣ ਦੁੱਧ ਕਿੰਨਾ ਬਾਈ ਫਿਲਹਾਲ?
ਦੁੱਧ 10 ਕਿਲੋ ਠੰਡਾ ਕਰਕੇ ਭਰ ਲਓ।
ਪੂਰਾ?
ਹਾਂਜੀ।
ਮਣਾ ਦੇਗਾ?
ਮਣਾ ਦਿਆਂਗੇ ਜੀ।
10 ਕਿਲੋ ਦੁੱਧ ਮਨਿਆ ਦੂ ਪੂਰਾ, ਜੈਡ ਬਲੈਕ, ਪੂਰੀ ਬਰੀਕ ਚਮੜੀ ਦੀ ਆ।
ਹਾਂਜੀ।
ਤੇ ਸੂਏ ਕਿਵੇਂ ਹੋਊ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ।
ਲੱਗਦੀ ਵੱਡੀ ਹੈ ਨਾ?
ਹਾਂਜੀ।
ਤੀਜਾ ਸੂਆ, 10 ਕਿਲੋ ਦੁੱਧ ਪ੍ਰੋਪਰ ਤਿਆਰ ਆ, 2.5-3 ਮਹੀਨੇ ਸੂਈ ਆ ਤੇ ਤੋਕੜਾਂ ਦੇ ਵਿੱਚ ਹੀ ਪੈ ਜਾਂਦੀ ਆ। ਤੇ ਰੇਟ ਕੀ ਕਰਤਾ ਬਾਈ?
ਰੇਟ 95,000 ਕਰਦੇ ਆ, 90,000 ਦੀ ਦੇ ਦੇਂਗੇ।
ਦੇਵਾਂ ਕਿੰਨੇ 90,000 ਦੀ?
ਹਾਂਜੀ।
ਰੇਟ 95,000 ਆ, 90,000 ਦੀ ਬਾਈ ਕਹਿੰਦਾ ਖਿਲਾ ਦਿਆਂਗੇ। ਤਸੱਲੀ ਤੁਸੀਂ ਕਰਨੀ, ਤਿੰਨ ਟਾਈਮ ਚੋ ਕੇ ਦੇਖਣਾ ਹਨਾ।
ਹਾਂਜੀ ਹਾਂ।
ਤੇ ਹਵਾਨਾ ਵਧੀਆ ਪੂਰਾ ਜੋਸ਼ ਵਾਲਾ, ਤਾਜ਼ੀਆਂ ਵਰਗੇ, ਜਿਵੇਂ ਐਂ ਲੱਗਦਾ ਵੀ ਜੇ ਬੱਚਾ ਹੋਰ ਲਿਆ ਕੇ ਕੋਲੇ ਬੰਨ੍ਹਦੇ ਐਂ ਲੱਗੇ ਵੀ ਤਾਜ਼ੀ ਹੈ ਹਨਾ।
ਹਾਂਜੀ ਹਾਂ।
ਤੇ ਕਈ ਵਾਰ ਬੱਚਾ ਲਾ ਕੇ ਵੇਚ ਦਿੰਦਾ ਵਾ।
ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ
ਨਹੀਂ ਨਹੀਂ, ਉਹ ਗੱਲ ਵੀ ਦੱਸਦੇ ਆ, ਜਿਵੇਂ ਆਪਾਂ ਕਹਦੇ ਉਹ ਆਪਾਂ ਐ ਨਹੀਂ ਕਹਿੰਦੇ ਵੀ ਕਰੋ।
ਹਾਂਜੀ ਹਾਂ।
ਵੀ ਜਿਵੇਂ ਹਵਾਨਾ ਮੰਨ ਲਾ ਜੋਸ਼ ਵਾਲਾ, ਜਿਵੇਂ ਆਪਾਂ ਬੱਚਾ ਕੋਲੇ ਬੰਨ੍ਹਦੇ ਆ ਤਾਂ ਲੱਗੇ ਵੀ ਤਾਜ਼ੀ ਸੂਈ ਹੋਈ ਆ।
ਹਾਂਜੀ।
ਕਿਉਂ ਇੰਨੀ ਜੋਸ਼ ਇੰਨਾ ਹਜੇ ਤੋਕੜਾਂ ਦੀ ਤਾਂ ਆਉਂਦੀ ਨਹੀਂ ਹਨਾ।
ਨਹੀਂ ਆਉਂਦੀ ਜੀ।
ਤੇ ਬਾਕੀ ਤੁਸੀਂ ਮਿੱਤਰੋ ਤਸੱਲੀ ਕਰ ਸਕਦੇ ਹੋ, ਜਾਂਚ ਕਰ ਸਕਦੇ ਹੋ ਪੂਰੀ, ਫੇਰ ਤੁਸੀਂ ਖਰੀਦ ਸਕਦੇ ਹੋ। ਲਿਆ ਤੋਰੇ ਵੀ ਤੋਕੜਾ?
ਨਹੀਂ, ਇਹ ਤਾਜ਼ੀ ਸੂਈ।
ਇਹ ਤਾਜ਼ੀ ਸੂਈ ਹੋਈ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਥਣ ਲੇਵਾ ਥੋੜਾ ਜਿਹਾ ਮੋਟੇ ਥਣ ਨੇ, ਜਿਵੇਂ ਆਪਾਂ ਕਹਦੇ ਗੁਲਗੁਲਿਆਂ ਵਰਗੇ ਥਣ ਥੋੜੇ ਮੋਟੇ ਹੈਗੇ ਹਨਾ।
ਹਾਂ ਹਾਂ।
ਤੇ ਬਾਕੀ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਤਾਜ਼ੀ ਸੂਈ ਹੋਈ ਆ ਤੇ ਊਂ ਸਾਫ ਆ, ਸਪੇਸ ਤੇ ਥਣ, ਟਾਇਟ ਲੇਵੇ ਦੀ ਆ, ਕਿਉਂਕਿ ਜਿਹੇ ਜਿਹਾ ਮੁੱਲ ਆ ਉਹੇ ਜਿਹੇ ਪਸ਼ੂ ਹੁੰਦੇ ਆ। ਕਿਉਂ ਆਪਾਂ ਮੁੱਲ ਜਿਹੇ ਜਿਹਾ ਲਾਵਾਂਗੇ ਉਹੇ ਜਿਹੇ ਆਪਾਂ ਨੂੰ ਪਸ਼ੂ ਮਿਲ ਜਾਂਦੇ ਆ। ਦੁੱਧ ਪੀਣ ਨੂੰ ਚੰਗੀ ਹੈ ਝੋਟੀ ਤੇ ਬਾਕੀ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਬੰਨ ਦੇ ਬਾਈ। ਇਹ ਤਾਜ਼ੀ ਸੂਈ ਹੋਈ ਆ, ਪਹਿਲੀ ਤੋਕੜਾ, ਤੇ ਬਾਕੀ ਉਹਦਾ ਵੀ ਹਜੇ ਪਤਾ ਨਹੀਂ ਲੱਗਦਾ ਇੰਨਾ, ਉਹ ਵੀ ਜਮਾਂ ਤਾਜ਼ਾ ਵਾਂਗੂ ਬਣੀ ਖੜੀ ਆ ਤੇ ਸਾਫ਼ ਨੇ ਦੋਨੇ। ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਇਹਦੇ ਮਗਰ ਬਾਈ ਕੱਟਾ ਕੱਟੀ?
ਕੱਟੀ ਹੈ ਇਹਦੇ ਮਗਰ।
ਕਿੰਨਾ ਟਾਈਮ ਹੋ ਗਿਆ?
ਇਹਨੂੰ 10 ਦਿਨ ਹੋ ਗਏ ਸੀ।
10 ਦਿਨ ਸੂਈ ਆ ਮਿੱਤਰੋ, ਕੱਟੀ ਆ। ਤੇ ਦੁੱਧ ਹੁਣ ਕਿੰਨਾ?
ਦੁੱਧ 11 ਲੀਟਰ ਡੱਬੇ ਭਰ ਲਓ ਠੰਡਾ ਕਰਕੇ, ਨਹੀਂ 12 ਆਉਂਦਾ।
ਪੂਰਾ? 11 ਲੀਟਰ ਪੂਰਾ ਬਾਈ ਕਹਿੰਦਾ ਤਸੱਲੀ ਕਰਾਇਆ ਤੋਲ ਕੇ।
ਹਾਂਜੀ।
ਮਗਰ ਕੱਟੀ ਆ, ਥੋੜਾ ਥਣ ਜੇ ਮੋਟੇ ਆ ਗਏ ਹਨਾ?
ਹਾਂ।
ਥਣ ਮੋਟੇ ਆ, ਊਂ ਸਾਫ ਨੇ ਮੰਨ ਲਾ ਕੱਲਾ ਕੱਲਾ।
ਹੱਥੀ ਚਬਾਈ ਵਾਲੇ ਥਣ ਨੇ, ਮੁੱਠੀ ਵਾਲੇ ਥਣ।
ਤੇ ਗੱਗੀ ਰੇਟ ਦੀ ਗੱਲ ਆਂਦੀ ਬਾਈ?
ਰੇਟ ਤਾਂ 1.20 ਕਰਦੇ ਆ ਜੀ ਇਹਦਾ।
1.20, ਮਾਣ ਤਾਣ ਹੋਊ?
ਮਾਣ ਤਾਣ ਹੋਊਗਾ ਜੀ।
ਕਿੰਨੇ ਦੇ ਦਿਆਂਗੇ?
1.10 ਦੀ ਦੇ ਦਿਆਂਗੇ।
1,10,000 ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ
ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ, 5000 ਹੋਰ ਮਾਣ।
5000 ਹੋਰ ਮਾਣ ਤਾਣ ਕਰਦੇ ਆ। ਕਹਿੰਦਾ ਜੇ ਕੋਈ ਵੀਡੀਓ ਸ਼ੇਅਰ ਕਰਕੇ ਦੱਸਦਾ ਵੀ ਅਸੀਂ ਆਹ ਤੇਰੀ ਵੀਡੀਓ ਦੇਖੀ ਸੀ, ਤਾਂ ਫੋਨ ਕਰਦਾ ਬਾਈ ਨੂੰ ਹਨਾ।
ਹਾਂਜੀ।
ਦੁੱਧ ਤੁਸੀਂ ਤੋਲ ਕੇ ਦੇਖਣਾ, ਤਸੱਲੀ ਤੁਸੀਂ ਕਰਨੀ ਆ, ਪੂਰੀ ਜਾਂਚ ਪਰਖ ਕੇ ਜਿਹੜੀ ਖਰੀਦ ਸਕਦੇ ਹੋ। ਇੱਕ ਵਾਰ ਐਡਰੈਸ ਹੋਰ ਬੋਲ ਦੇ।
ਮੇਰਾ ਦਲੇਰ ਵਾਲਾ ਪਿੰਡ ਆ ਜੀ, ਝੁਨੀਰ ਤੋਂ 8 ਕਿਲੋਮੀਟਰ ਤੇ ਮਾਨਸਾ ਤੋਂ 18 ਕਿਲੋਮੀਟਰ ਜੀ।
ਦੋ ਚਾਰ ਖੜੀ ਹੁੰਦੀ ਆਪਣੇ ਕੋਲ ਹਨਾ?
ਹਾਂਜੀ, ਦੋ ਚਾਰ ਮੈਸਾਂ ਹੁੰਦੀਆਂ ਹੁੰਦੀਆਂ।
ਹੁੰਦੀਆਂ ਹੁੰਦੀਆਂ ਨੇ। ਬਾਕੀ ਤੁਸੀਂ ਫੋਨ ਕਰਕੇ ਸੰਪਰਕ ਕਰਕੇ ਮਿੱਤਰੋ ਜਾ ਸਕਦੇ ਹੋ ਨੇੜੇ ਪਿੰਡ ਵਾਲੇ, ਜਾਂ ਕਿਸੇ ਦੂਰ ਭਰਾ ਕਿਸੇ ਨੇ ਲੈਣ ਆਉਣਾ, ਰਹਿਣ ਕਰਨ ਦਾ ਹੈਗਾ ਪ੍ਰਬੰਧ?
ਹਾਂਜੀ ਹਾਂ।
ਬਾਕੀ ਪੂਰਾ ਪ੍ਰਬੰਧ ਆ ਬਾਈ ਕੋਲੇ।
ਘਰੇ ਛੱਡਣ ਦਾ ਵੀ ਪ੍ਰਬੰਧ ਹੈਗਾ,
ਘਰੇ ਛੱਡਣ ਦਾ ਵੀ, ਜਾਣ ਕਰਨ ਦਾ ਸਾਰਾ ਗੱਡੀ ਦਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਪੂਰੀ ਜਾਣਕਾਰੀ ਲੈ ਸਕਦੇ ਹੋ।
ਤੇ ਮਗਰ ਕੱਟਾ ਕੱਟੀ?
ਕੱਟੀ, ਕੱਟਾ ਬਈ।
ਮਗਰ ਕੱਟਾ ਮਿੱਤਰੋ, 8 ਕਿਲੋ ਦੁੱਧ, 4 ਦਿਨਾਂ ਸੂਈ ਤਿਆਰ ਆ।
ਹਾਂ।
ਕਿੰਨਾ ਕੁ ਦੁੱਧ ਪਾਊ ਬਾਈ?
13 ਲੀਟਰ ਪਰ ਦਿੱਤਾ ਬਈ।
ਪਿਛਲੀ ਵਾਰ। ਘਰ ਦੀ ਆਪਣੀ?
ਹਾਂ ਬਈ, ਆਪਣੀ ਘਰ ਦੀ।
ਵਪਾਰ ਦਾ ਕੰਮ ਨਹੀਂ?
ਨਾ ਨਾ ਬਈ, ਘਰੋਂ ਲਈ।
ਘਰੂ ਮੱਝ ਆ, 13 ਲੀਟਰ ਬਾਈ ਕਹਿੰਦਾ ਪਿਛਲੀ ਵਾਰ ਚੋਇਆ, 8 ਕਿਲੋ ਹੁਣ 4 ਦਿਨਾਂ ਸੂਈ ਥੱਲੇ ਤਿਆਰ ਆ। ਤੇ ਬਾਕੀ ਤੁਸੀਂ ਜਾਂਚ ਪਰਖ ਕਰਨੀ ਆ। ਤੇ ਬਾਈ ਰੇਟ ਦੀ ਗੱਲ ਨਹੀਂ ਕੁਲਦੀਪ, ਰੇਟ ਕੀ ਕਰਿਆ?
ਰੇਟ ਬਈ ਇੱਕੋ ਹੀ 1.30 ਮੰਗਦੇ।
1.30, ਮਾਣ ਤਾਣ?
ਬਾਈ ਕਰਦਾ ਜੀ
ਮੌਕੇ ਤੇ। ਰੇਟ ਬਾਈ ਕਹਿੰਦਾ 1,30,000 ਆ, ਮਾਣ ਤਾਣ ਮੌਕੇ ਤੇ ਕਰਾਂਗੇ। ਤਸੱਲੀ ਕਰਵਾ ਦੇਂਗੇ ਬਾਈ?
ਪੂਰੀ ਫੁੱਲ ਬਾਈ ਜੀ।
ਤਸੱਲੀ ਕਰਕੇ ਫੇਰ ਤੁਸੀਂ ਜਿਹੜੀ ਮੱਝ ਖਰੀਦ ਸਕਦੇ ਹੋ। 13 ਕਿਲੋ ਵਾਲੀ ਮੱਝ ਆ ਗਈ।
ਵਾਪਸ ਵੀ ਕਰਦਾ ਜੀ ਬਾਈ, ਕੋਈ ਨੁਕਸ ਹੋਇਆ ਕੋਈ।
ਕਿਵੇਂ 8 ਦਿਨ ਤੇ ਮੰਨ ਲਾ?
ਵਾਪਸ ਵੀ ਕਰਦਾ ਜੀ 8 ਦਿਨਾਂ ਤੱਕ ਜੇ ਨੁਕਸ ਹੋਵੇ।
ਜੇ ਮੰਨ ਲਾ ਦੁੱਧ ਨਾ ਪੂਰਾ ਹੋਇਆ।
ਨੁਕਸ ਹੋਵੇ, ਕੋਈ ਵੀ ਨੁਕਸ।
ਕੋਈ ਵੀ ਨੁਕਸ ਹੋਵੇ ਬਾਈ ਕਹਿੰਦਾ ਇੱਕ ਖੁੱਲਾ ਚੈਲੰਜ ਆ, 8 ਦਿਨਾਂ ਤੱਕ, ਇੱਕ ਹਫ਼ਤੇ ਦੀ ਗਾਰੰਟੀ ਆ, ਵਾਪਸ ਵੀ ਕਰਾ ਲਾਂ ਕਹਿੰਦਾ। ਕਈ ਵਾਰ ਘਰੇ ਜਾ ਕੇ ਅਗਲਾ ਕਹਿੰਦਾ ਸਰਲਾ ਪੈਂਦਾ, ਭੂਰ ਪੈਂਦੀ ਆ, ਜਾਂ ਬਾਈ ਦੁੱਧ ਹੀ ਸਾਰਾ 7 ਕਿਲੋ ਹਨਾ।
ਹਾਂ, ਹਾਂ।
ਉਹ ਗੱਲ ਦੀ ਬਾਈ ਕਹਿੰਦਾ ਗਾਰੰਟੀ ਲੈਂਦਾ ਪੂਰੀ। ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋ। ਪਿੰਡ ਬਾਈ ਦਾ ਖਿਆਲੀ ਚਹਿਲਾਂ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
99344 99390।
ਬਾਕੀ ਬਾਈ ਤੋਂ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ। ਬਾਈ ਦੀ ਝੋਟੀ ਤੋਰ ਕੇ ਦਿਖਾਉਣੇ ਆ ਤੇ ਸੂਈ ਹੈਗੀ 1.5 ਕੁ ਮਹੀਨੇ ਦੀ ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ। ਤੋਰ ਬਾਈ ਕੇਰਾਂ।
ਹੋਰ ਬਾਈ ਕੀ ਹਾਲ ਆ?
ਵਧੀਆ ਜੀ।
ਮੈਂ ਤੁਹਾਨੂੰ ਹੁਣ ਸੁਣਿਆ, ਹਾਂ, ਧਨੌਲੇ ਮੰਡੀ ਦੇ ਇਕੱਠੇ ਹੋਏ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਠੀਕ ਹੋ?
ਹਾਂ।
ਲੈ ਤੁਰਦੀ ਇੱਕ ਵਾਰੀ ਚੈੱਕ ਕਰੋ ਤੇ ਫਿਰ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਥਣਾਂ ਸਪੇਸ ਸਪੂਸ ਚੰਗਾ ਤੇ ਬਾਕੀ ਦੁੱਧ ਦੱਧ ਸਾਰਾ ਪੁੱਛ ਕੇ ਬਾਈ ਨੂੰ ਫੇਰ ਆਪਾਂ ਪ੍ਰੋਪਰ ਗੱਲ ਕਰਾਂਗੇ, ਹਨਾ। ਤੇ ਇੱਕ ਵਾਰੀ ਤੁਰਦੀ ਚੈੱਕ ਕਰ ਲਓ, ਚੰਗਾ ਹਵਾਨਾ ਝੋਟੀ ਦਾ, ਚੰਗੀ ਕੱਦਾਵਰ ਆ, ਕੁੰਡੀ ਆ। ਤੇ ਮੋੜ ਲਾ ਬਾਈ। ਬਾਕੀ 1.5 ਕੁ ਮਹੀਨੇ ਸੂਈ ਆ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਣਾ, ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾ, ਮੰਦਾ ਕਿੰਨਾ ਕੁ, ਤੇਜ਼ੀ ਆ ਜਾਂ, ਤੇ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ। ਇੱਕ ਵਾਰੀ ਬੰਨ੍ਹ ਦੇਣੀ। ਥਣਾਂ ਸਪੇਸ ਵਧੀਆ ਸੋਹਣਾ ਪੂਰਾ। ਤੇ ਪੂਰੀ ਗੱਲਬਾਤ ਆਪਾਂ ਜਿਹੜੀ ਬਾਈ ਨਾਲ ਕਰਦੇ ਆਂ ਡਿਟੇਲ ਦੇ ਵਿੱਚ। ਉਰੇ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਨਾਮ ਦੱਸਿਓ ਬਾਈ ਪਹਿਲਾਂ ਤਾਂ।
ਨਾਮ ਬਾਈ ਜਗਜੀਤ ਸਿੰਘ।
ਠੀਕ ਹੈ, ਜਗਜੀਤ। ਜਗਜੀਤ, ਪਿੰਡ ਬਾਈ?
ਪਿੰਡ ਬਾਈ ਧਨੌਲਾ।
ਧਨੌਲਾ।
ਹਾਂਜੀ।
ਜ਼ਿਲ੍ਹਾ ਬਰਨਾਲਾ ਹਨਾ?
ਹਾਂ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜਗਜੀਤ, ਨੰਬਰ ਬੋਲ ਇੱਕ ਵਾਰ ਤਾਂ ਬਾਈ।
94635 ਜੀ, 09470 ਜੀ।
ਠੀਕ ਆ। ਪਹਿਲਾਂ ਵੀ ਆਪਾਂ ਇੱਕ ਮੱਝ ਵੇਚੀ ਸੀ ਨਾ?
ਹਾਂ ਬਾਈ।
ਕਿਵੇਂ ਰਿਹਾ ਰਿਸਪੌਂਸ ਪਹਿਲਾਂ ਤਾਂ?
ਪੂਰਾ ਵਧੀਆ ਰਿਹਾ ਬਾਈ।
ਵਧੀਆ ਵਿਕੀ ਸੀ?
ਪੂਰੀ ਵਧੀਆ ਬਾਈ।
ਠੀਕ ਆ।
ਖੀਵੇ ਦੇ ਬੰਦੇ ਲੈ ਕੇ ਗਏ ਸੀ ਬਾਈ।
ਠੀਕ ਆ। ਵੀਡੀਓ ਤੇ ਦੇਖ ਕੇ ਆਏ ਸੀ?
ਵੀਡੀਓ ਤੇ, ਤੇਰੀ ਵੀਡੀਓ ਤੇ। 6 ਮਹੀਨੇ ਦੀ ਗੱਭਣ ਸੀ, 6 ਕਿਲੋ ਦੁੱਧ ਸੀ।
ਪੂਰੀ ਤਸੱਲੀ ਮੰਨ ਲਾ ਉਹਨਾਂ ਨੂੰ ਹੋ ਗਈ ਸੀ?
ਹਾਂ, ਪੂਰੀ
ਮੰਨ ਲਾ ਕਈ ਵਾਰ ਫਰਕ ਸ਼ਰਕ ਰਹਿੰਦਾ, ਉਹ ਗੱਲ ਤਾਂ ਨਹੀਂ ਸੀ?
ਆਪਾਂ ਵੀਡੀਓ ਦੇ ਵਿੱਚ ਵੀ ਕਿਹਾ ਸੀ ਉਹਦੇ ਵੀ, ਵੀ ਜੇ ਮੰਨ ਲਾ ਤੁਸੀਂ ਮੱਝ ਵੇਚਣੀ ਹੋਈ, ਹਾਂ, ਤਾਂ ਹੋਰ ਨਾਲੋਂ 5000 ਰੁਪਏ ਆਪਾਂ ਵੱਧ ਕੇ ਝੋਟੀ ਲਵਾਂਗੇ।
ਹਾਂ, ਜਦੋਂ ਸੂ ਪਈ।
ਜਦੋਂ ਸੂ ਪਈ। ਪਰ ਉਹ ਬੰਦੇ ਨੇ ਵੇਚੀ ਨਹੀਂ ਹੈਗੀ ਬਾਈ, ਉਹਨਾਂ ਕੋਲੇ ਖੜੀ ਆ।
ਸੂ ਪਈ ਹੁਣ?
ਹਾਂ, ਸੂਈ ਹੋਈ ਹੈ ਜੀ।
ਠੀਕ ਆ।
ਖੀਵੇ ਕਲਾਂ ਖੜੀ ਹੈ ਝੋਟੀ ਆਪਣੀ, ਪਰ ਵੇਚੀ ਨਹੀਂ ਉਹਨਾਂ ਨੇ। ਉਹਨਾਂ ਨੂੰ ਇਹ ਗੱਲ ਕਹੀ ਸੀ ਵੀਡੀਓ ਰਾਹੀਂ ਵੀ ਜਿੰਨੀ ਝੋਟੀ ਦੇ ਪੈਸੇ ਲੱਗਣਗੇ, ਪੰਜ ਵੱਧ ਕੇ ਅਸੀਂ ਝੋਟੀ ਵਾਪਸ ਕਰਕੇ ਲੈ ਕੇ ਜਾਵਾਂਗੇ, ਪਰ ਉਹਨਾਂ ਨੇ ਵੇਚੀ ਨਹੀਂ ਬਾਈ।
ਹਾਂ, ਵੀ 5000 ਵੱਧ ਦੇਣਾ। ਠੀਕ ਆ।
ਤੇਰੀ ਵੀਡੀਓ ਰਾਹੀਂ ਲੈ ਕੇ ਗਏ ਸੀ ਝੋਟੀ।
ਨਾਮ ਜਗਜੀਤ ਦੱਸਿਆ ਬਾਈ?
ਹਾਂ ਬਾਈ ਜੀ।
ਜਗਜੀਤ, ਜੇ ਆਪਾਂ ਬਾਈ ਗੱਲ ਕਰ ਲਈਏ ਇਸ ਝੋਟੀ ਦੀ, ਮੰਨ ਲਾ ਕਿੰਨਵੇਂ ਸੂਏ ਆ?
ਇਹ ਬਾਈ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਹਾਂਜੀ।
ਸੂਈ ਕਿੰਨੇ ਕੁ ਟਾਈਮ ਦੀ ਆ?
ਸੂਈ ਬਾਈ 1.5 ਮਹੀਨੇ ਦੀ ਹੈ।
1.5 ਮਹੀਨੇ ਦੀ, ਮਗਰ ਕੱਟਾ?
ਹਾਂਜੀ, ਮਗਰ ਕੱਟਾ ਜੀ।
ਮਗਰ ਕੱਟਾ ਮਿੱਤਰੋ, 1.5 ਮਹੀਨੇ ਸੂਈ। ਦੁੱਧ ਜਗਜੀਤ?
ਦੁੱਧ ਬਾਈ 11 ਕਿਲੋ ਹੈ।
ਪੂਰਾ?
ਹਾਂਜੀ, ਹਾਂ।
ਤੋਲ ਦੇਂਗਾ?
ਆਪਾਂ ਦੋ ਡੰਗ ਚਵਾ ਦਾਂਗੇ ਜੀ।
ਠੀਕ ਹੈ, ਲੈ ਮਿੱਤਰੋ, ਦੋ ਡੰਗ ਬਾਈ ਕਹਿੰਦਾ ਚਵਾ ਦੂੰਗਾ, ਤਿੰਨ ਡੰਗ ਚੋ ਲਿਓ, 11 ਲੀਟਰ ਪੂਰਾ ਦੁੱਧ ਆ, ਨਿਖੜਵਾਂ ਥਣ ਆ ਚੰਗਾ। ਚਵਾਈ ਚਵੂਈ ਦੀ ਕਿਵੇਂ ਜਗਜੀਤ?
ਚਵਾਈ ਦੀ ਬਾਈ ਇੱਕ ਨੰਬਰ ਆ ਜੀ।
ਚਵਾਈ ਦੀ ਬਾਈ ਕਹਿੰਦਾ ਪੋਲੀ ਆ।
ਸਰਲਾ ਪੂਰ
ਠੀਕ ਆ, ਸਰਲਾ ਪੂਰ, ਜਿਹੜੀ ਗੱਲ ਬਾਈ ਨੇ ਕਰਤੀ ਤਾਂ ਉਹੀ ਰਹੂਗੀ, ਐ ਨਹੀਂ ਹੈਗਾ ਵੀ ਕੱਲ ਨੂੰ ਮੰਨ ਲਾ ਸਰਲਾ ਪੈਂਦਾ ਹੋਇਆ ਜਾਂ ਭੂਰ ਆਉਂਦੀ ਹੋਈ, ਹੈਨਾ?
ਹਾਂਜੀ, ਹਾਂਜੀ, ਹਾਂਜੀ।
ਕੋਈ ਵੀ ਭਰਾ, ਪਹਿਲਾਂ ਵੀ ਬਾਈ ਨੇ ਝੋਟੀਆਂ ਸੇਲ ਕਰੀਆਂ ਨੇ, ਵੀਡੀਓ ਤੇ ਭੇਜੀਆਂ ਨੇ, ਤੇ ਪੂਰੀ ਤਸੱਲੀ ਕਰਕੇ ਜਾਂਚ ਪਰਖ ਕੇ ਤੁਸੀਂ ਖਰੀਦ ਵੀ ਸਕਦੇ ਹੋ।
ਬਿਲਕੁਲ।
ਤੇ ਜਗਜੀਤ, ਰੇਟ ਦੀ ਗੱਲ ਆਂਦੀ ਬਾਈ?
ਰੇਟ ਬਾਈ 1.10 ਆ ਜੀ।
1,10,000। ਮਾਣ ਤਾਣ ਕਿੰਨਾ ਕਰੇਗਾ?
ਮਾਣ ਤਾਂ ਤੇਰੀ ਜੇ ਵੀਡੀਓ ਤੋਂ ਆਏ ਤਾਂ 92,000 ਦੀ ਝੋਟੀ ਦੇਵਾਂਗੇ।
ਹਾਂ ਨਾ?
ਹਾਂਜੀ, ਹਾਂ ਨਾ।
ਲੈ ਮਿੱਤਰੋ, ਜੇ ਬਾਈ ਕਹਿੰਦਾ ਵੀਡੀਓ ਦੇਖ ਕੇ ਅਗਲੇ ਨੇ ਕਹਿਤਾ ਨਾ ਵੀ ਆਹ ਚੈਨਲ ਤੇ ਆਪਾਂ ਵੀਡੀਓ ਦੇਖੀ ਸੀ ਬਾਈ ਤੇਰੀ, 92,000 ਰੁਪਏ ਝੋਟੀ ਕਹਿੰਦਾ ਦੇ ਦਾਂਗੇ, ਪੂਰਾ ਮਾਣ ਤਾਣ ਕਰਕੇ ਖੁੱਲਾ। ਠੀਕ ਆ, ਬਾਈ ਜਗਜੀਤ ਨਾਲ ਸੰਪਰਕ ਕਰ ਲਿਓ, ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰਕੇ ਬਾਈ ਨੂੰ ਦੱਸ ਦਿਓ ਵੀ ਆਹ ਚੈਨਲ ਤੇ ਵੀਡੀਓ ਦੇਖੀ ਤਾਂ ਛੋਟ ਇੰਨੀ ਆ ਮਿੱਤਰੋ।
ਹਾਂ, ਠੀਕ ਆ। ਤੇਰੀ ਵੀਡੀਓ ਤੇ। ਹਾਂ, ਚਾਰ ਡੰਗ ਚਵਾ ਦਾਂਗੇ ਝੋਟੀ।
ਉਹ ਨਹੀਂ। ਚਾਰ ਡੰਗ ਚੋ ਕੇ ਲੈ
ਵੀ ਇੱਥੇ ਆਪਾਂ ਕਹਤਾ ਮੰਡੀ 'ਚ ਘਰੇ ਹੋਰ ਕੋਈ ਨਿਕਲੂਗੀ।
ਵਪਾਰ ਦਾ ਕੰਮ ਆ ਬਾਈ, ਹੈਂ?
ਜੀ, ਹਾਂਜੀ, ਹਾਂਜੀ।
ਸ਼ੌਂਕੀ ਆ?
ਹਾਂਜੀ, ਹਾਂਜੀ, ਹਾਂ।
ਸ਼ੌਂਕੀ ਆ ਬਾਈ ਦਾ, ਵਪਾਰ ਦਾ ਕੰਮ ਆ। ਪਿੰਡ ਆ ਮਿੱਤਰੋ ਧਨੌਲਾ, ਜ਼ਿਲ੍ਹਾ ਬਰਨਾਲਾ ਰਹਿੰਦਾ। ਜਗਜੀਤ, ਨੰਬਰ ਇੱਕ ਵਾਰੀ ਹੋਰ ਬੋਲ ਦੇ।
94635 ਜੀ, 09470।
ਠੀਕ ਆ, ਬਾਈ ਨਾਲ ਸੰਪਰਕ ਕਰ ਲਿਓ, ਪੂਰੀ ਤਸੱਲੀ ਕਰਕੇ ਮਿੱਤਰੋ ਫੇਰ ਤੁਸੀਂ ਖਰੀਦ ਸਕਦੇ ਹੋ।